ਆਪਾਂ ਜ਼ਿਆਦਾ ਦੂਰ ਕੀ ਗੱਲ ਕਰਨੀ ਆ। ਕਰਨ ਔਜਲਾ ਬਾਈ ਵੇਖ ਲਓ, ਚੱਲ ਮੇਰੀ ਤੇ ਮਾਂ ਗਈ ਆ ਤੇ ਬਾਈ ਦੇ ਦੋਵੇਂ ਮਾਂ ਪਿਓ। ਦੂਰ ਕੀ ਜਾਣਾ, ਕਰਨ ਔਜਲੇ ਬਾਈ ਵਾਲੀ ਵੇਖ ਲਓ। ਮੇਰੀ ਤੇ ਚੱਲ ਮਾਂ ਆ, ਮਾਂ ਦਾ ਦੁੱਖ ਵੀ ਬੜਾ ਤਗੜਾ ਆ ਤੇ ਪਿਓ ਦਾ ਦੁੱਖ ਵੀ ਬੜਾ ਤਗੜਾ, ਜਿੰਨਾ ਦੋਵਾਂ ਨੇ ਪਾਲਿਆ ਹੁੰਦਾ। ਨਾ ਬੱਚਾ ਮਾਂ ਦਾ ਦੇਹ ਨਹੀਂ ਦੇ ਸਕਦਾ ਤੇ ਨਾ ਪਿਓ ਦਾ ਦੇਹ ਨਹੀਂ ਦੇ ਸਕਦਾ। ਤੇ ਔਜਲਾ ਬਾਈ ਵੇਖ ਲਓ, ਉਹਦੇ ਦੋਵੇਂ ਨਾ ਮਾਂ ਆ ਨਾ ਪਿਓ ਆ, ਫਿਰ ਵੀ ਕਿੱਡਾ ਜਿਗਰਾ ਬੰਦੇ ਦਾ। ਤੇ ਮੈਂ ਤੇ ਫਿਰ ਵੀ ਹਜੇ ਬੱਚਾ, ਕਈ ਗਲਤ ਕਮੈਂਟ ਕਰਦੇ ਹਜੇ ਵੀ। ਮੈਂ ਕੀ ਕਹਿ ਸਕਦਾ ਹੁਣ, ਮੈਂ ਕਰ ਤੇ ਕੁਛ ਕਰ ਤੇ ਕੁਛ ਸਕਦਾ ਨਹੀਂ ਮੈਂ, ਜਾਂ ਉਹਨਾਂ ਨੂੰ ਮਾਰ ਸਕਦਾ ਜਾਂ ਕੁਝ ਵੀ ਕਰ ਸਕਦਾ। ਮੈਂ ਰਵਾਨਾ, ਮੇਰੇ ਮੰਮੀ ਡੈਡੀ ਮੈਨੂੰ ਇੱਕ ਹੀ ਗੱਲ ਸਮਝਾਉਂਦੇ ਹੁੰਦੇ ਸੀ, ਜੋ ਕੋਈ ਜੋ ਕੁਝ ਮਰਜ਼ੀ ਕਹਿੰਦਾ ਰਵੇ, ਤੂੰ ਨਹੀਂ ਕਿਸੇ ਨੂੰ ਕੁਛ ਕਹਿਣਾ। ਬਾਕੀ ਹੁਣ ਮਾਂ ਦੀਆਂ ਗੱਲਾਂ ਸਮਝਾਈਆਂ ਯਾਦ ਆਉਂਦੀਆਂ। ਜਿੰਨਾ ਤੀਕ ਮਾਂ ਪਿਓ ਹੁੰਦਾ, ਉਹਨਾਂ ਤੀਕ ਆਪਾਂ ਕਦਰ ਨਹੀਂ ਕਰਦੇ। ਜਦੋਂ ਮਾਂ ਪਿਓ ਚਲ ਜਾਂਦਾ ਤੇ ਫਿਰ ਆਪਾਂ ਡੈ ਪੈਂਦੇ ਕਦਰ ਕਰਨ ਤੇ ਹਾਂਜੀ ਜੀ, ਹੁਣ ਸਾਡੀ ਮਾਂ ਚਲ ਗਈ ਤੇ ਸਾਡਾ ਪਿਓ ਚਲ ਗਿਆ। ਰੱਬ ਦੀ ਪੂਜਾ ਕਰਨ ਦਾ ਕੀ ਫਾਇਦਾ ਜੇ ਆਪਾਂ ਮਾਂ ਪਿਓ ਦੀ ਪੂਜਾ ਨਾ ਕਰਾਂਗੇ ਤੇ? ਫਾਇਦਾ ਤੇ ਫੇਰ ਹੀ ਆ ਨਾ ਰੱਬ ਦੀ ਪੂਜਾ ਕਰਨ ਦਾ ਵੀ, ਜੇ ਆਪਾਂ ਆਪਣੇ ਮਾਂ ਪਿਓ ਦੀ ਪੂਜਾ ਕਰਾਂਗੇ ਤੇ। ਇਕੱਲੇ ਰੱਬ ਦੀ ਪੂਜਾ ਕਰਨ ਨਾਲ ਨਹੀਂ ਰੱਬ ਰੱਬ ਪਾਇਆ ਜਾਂਦਾ, ਮਾਂ ਪਿਓ ਦੀ ਸੇਵਾ ਵੀ ਕਰਨੀ ਪੈਂਦੀ ਆ।